ਜੇ ਇੱਦਾਂ ਹੀ ਰੌਣਕਾਂ ਲੱਗੀਆਂ ਰਹਿਣ ਇੱਥੇ, ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ। ਅਸੀਂ ਖੁਸ਼ੀ ਨਾਲ ਮੈਂ ਅੱਜ ਫੋਟੋ ਦੇਣ ਆਏ ਹਾਂ। ਬਾਕੀ ਜੇ ਤਾਂ ਉਹਨਾਂ ਵੱਲੋਂ ਪਰਮਿਸ਼ਨ ਹੋਊਗੀ ਤਾਂ ਅਸੀਂ ਜ਼ਰੂਰ ਫੜਾ ਕੇ ਜਾਵਾਂਗੇ ਫੋਟੋ। ਮਾਤਾ ਉਹਨਾਂ ਨੇ ਕਿਹਾ ਕਿ ਸਵਾ ਮਹੀਨੇ ਬਾਅਦ ਉਹਨਾਂ ਨੇ ਫੋਟੋਜ਼ ਵਗੈਰਾ ਵੀ ਵਧੀਆ ਪੋਸਟ ਕਰੂਗੇ, ਤਾਂ ਉਹਨਾਂ ਵਿੱਚੋਂ ਇੱਕ ਵਧੀਆ ਸਿਲੈਕਟ ਕਰਕੇ ਜੋ ਹੋਊਗੀ ਅਸੀਂ ਉਹ ਲਗਾਵਾਂਗੇ ਜ਼ਰੂਰ।
ਜਦੋਂ ਸਾਨੂੰ ਪਤਾ ਲੱਗਾ ਚਲੋ ਨਿੱਕਾ ਸਿੱਧੂ ਆਇਆ, ਬਹੁਤ ਖੁਸ਼ੀ ਸਾਂਝੀ ਕੀਤੀ, ਜਾਣੀ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਚਲੋ ਮੁੜ ਕੇ ਇੱਕ ਜਾਣੀ ਕਿ ਫੈਮਿਲੀ ਨੂੰ ਹੈ ਨਾ ਸਹਾਰਾ ਮਿਲਿਆ, ਉਹਨਾਂ ਦੀ ਫੈਮਿਲੀ ਨੂੰ ਹੈ ਨਾ ਅਗਾਂਹ ਜੀਣ ਦਾ। ਚਲੋ ਵਧੀਆ ਹੋਇਆ ਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਸਾਨੂੰ। ਹਾਂਜੀ।
ਤੁਸੀਂ 2 ਮਹੀਨੇ ਹੋ ਗਏ ਇੰਡੀਆ ਆਇਆਂ ਨੂੰ, ਹਨਾ? ਪਲੈਨਿੰਗ ਬਣ ਰਹੀ ਸੀਗੀ, ਪਰ ਅੱਜ ਖੁਸ਼ ਹੋ ਕਿ ਇਸ ਮੌਕੇ ਤੇ ਪਹੁੰਚੇ ਹੋ?
ਹਾਂਜੀ, ਖੁਸ਼ੀ ਸੀਗੀ ਤਦੇ ਪਹੁੰਚਿਆ ਸੀਗਾ। ਜਾ ਕੇ ਆਉਣਾ ਜੋ ਮਰਜ਼ੀ ਹੋ ਜੇ। ਸਵੇਰ ਦੇ 5 ਵਜੇ ਦੇ ਘਰੋਂ ਤੁਰੇ ਹੋ ਆ, 4-5 ਘੰਟੇ ਸਾਨੂੰ ਲੱਗ ਜਾਂਦੇ ਹੁਸ਼ਿਆਰਪੁਰ ਆਉਂਦਿਆਂ ਨੂੰ।
ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਬਾਹਰ ਖੜੇ ਆ। ਇਸ ਵੇਲੇ ਰੌਣਕਾਂ ਲੱਗੀਆਂ ਹੋਈਆਂ ਨੇ, ਭੰਗੜੇ ਪਾਏ ਜਾ ਰਹੇ ਨੇ, ਢੋਲ ਵਜਾਏ ਜਾ ਰਹੇ ਨੇ। ਅਜਿਹੇ ਦੇ ਵਿੱਚ ਤਿੰਨ ਨੌਜਵਾਨ ਸਾਡੇ ਨਾਲ ਖੜੇ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਕਿੱਥੋਂ ਆਏ ਹੋ?
ਅਸੀਂ ਹੁਸ਼ਿਆਰਪੁਰ ਤੋਂ ਜੀ।
ਜੀ, ਤਾਂ ਨਿੱਕੇ ਸਿੱਧੂ ਦੇ ਆਉਣ ਤੋਂ ਬਾਅਦ ਮਾਹੌਲ ਜਿਹੜਾ ਪੂਰੀ ਤਰ੍ਹਾਂ ਹਵੇਲੀ ਦਾ ਬਦਲ ਚੁੱਕਿਆ ਹੈ।
ਹਾਂਜੀ।
ਤੁਹਾਨੂੰ ਕਿੰਨਾ ਕੁ ਚਾਅ ਚੜਿਆ ਸੀ ਜਦੋਂ ਪਤਾ ਲੱਗਿਆ?
ਬਹੁਤ ਖੁਸ਼ੀ ਹੋਈ ਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਜੀ ਸਾਨੂੰ। ਹਾਂਜੀ।
ਜੀ।
ਅਸੀਂ ਦੁਬਈ ਸੀਗੇ ਜੀ ਉਸ ਟਾਈਮ, ਅਤੇ ਦੁਬਈ ਤੋਂ ਅਸੀਂ ਜਦੋਂ ਆਏ ਹਾਂ, ਥੋੜ੍ਹਾ ਟਾਈਮ ਹੋਇਆ ਸਾਨੂੰ ਆਇਆਂ ਨੂੰ, 15-20 ਦਿਨ, ਅਤੇ ਅਸੀਂ ਉੱਥੇ ਵੀ ਫੋਟੋਆਂ ਵਗੈਰਾ ਲਗਾਈਆਂ ਸੀ।
ਜੀ। ਜੀ।
ਇਹ ਵੀ ਫੋਟੋ ਉੱਧਰ ਹੀ ਬਣਾਈ ਸੀ ਅਸੀਂ, ਜਾਣੀ ਸਟੂਡੀਓ 'ਚ ਤਿਆਰ ਕਰਵਾਈ ਸੀ, ਅਤੇ ਇਹ ਅਸੀਂ ਤਾਂ ਲੈ ਕੇ ਆਏ, ਸਾਨੂੰ ਖੁਸ਼ੀ ਬਹੁਤ ਹੋਈ ਸੀ ਕਰਕੇ ਤਾਂ ਕਰਕੇ।
ਜੀ। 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 ਜੀ।
ਅਸੀਂ ਤਿੰਨੇ ਪਹਿਲਾਂ ਦੁਬਈ ਕੰਮ ਕਰਦੇ ਪਏ ਹਾਂ।
ਜੀ।
ਹਾਂਜੀ।
ਜੀ। ਤਾਂ ਤੁਹਾਡਾ ਨਾਮ ਕੀ ਹੈ?
ਮੇਰਾ ਪ੍ਰਵੀਨ ਸਿੰਘ ਜੀ, ਹੁਸ਼ਿਆਰਪੁਰ ਪਿੰਡ ਮਲਮਜਾਰੇ ਤੋਂ ਜੀ।
ਜੀ। ਜੀ, ਕਿੰਨਾ ਕੁ ਚਾਅ ਹੈ ਨਿੱਕਾ ਸਿੱਧੂ ਵਾਪਸ
ਹਾਂਜੀ। ਵਧੀਆ ਲੱਗਾ ਜੀ ਬਹੁਤ ਜ਼ਿਆਦਾ ਕਿ ਅੱਗੇ ਮਾਪਿਆਂ ਨੂੰ ਵੀ ਵਧੀਆ ਆ ਕਿ ਉਹਨਾਂ ਦੇ ਅੱਗੇ ਸਾਰਾ ਕੁਛ ਹੋਇਆ। ਅਤੇ ਬਹੁਤ ਦੁਖੀ ਵੀ ਸੀਗੇ ਜਦੋਂ ਸਿੱਧੂ ਭਾਅ ਜੀ ਗਏ, ਅਤੇ ਹੁਣ ਕਾਫੀ ਵਧੀਆ ਲੱਗ ਰਿਹਾ ਕਿ ਛੋਟੇ ਸਿੱਧੂ ਭਾਅ ਜੀ ਆਏ ਆ।
ਜੀ। ਜੀ।
ਅਤੇ ਹਾਂਜੀ, ਇੱਦਾਂ ਹੀ ਰੌਣਕਾਂ ਲੱਗੀਆਂ ਰਹਿਣ ਇੱਥੇ, ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ। ਅਸੀਂ ਖੁਸ਼ੀ ਨਾਲ ਮੈਂ ਅੱਜ ਫੋਟੋ ਦੇਣ ਆਏ ਹਾਂ।
ਜੀ।
ਬਾਕੀ ਜੇ ਤਾਂ ਉਹਨਾਂ ਵੱਲੋਂ ਪਰਮਿਸ਼ਨ ਹੋਊਗੀ ਤਾਂ ਅਸੀਂ ਜ਼ਰੂਰ ਫੜਾ ਕੇ ਜਾਵਾਂਗੇ ਫੋਟੋ।
ਜੀ।
ਹਾਂਜੀ।
ਤਾਂ ਸਿੱਧੂ ਮੂਸੇਵਾਲਾ ਨੂੰ ਤੁਸੀਂ ਕਿੰਨੇ ਟਾਈਮ ਤੋਂ ਫੋਲੋ ਕਰ ਰਹੇ ਹੋ?
ਫੋਲੋ ਤਾਂ ਜੀ ਅਸੀਂ ਕਾਫੀ ਟਾਈਮ ਤੋਂ ਕਰ ਰਹੇ, ਜਿੱਦਾਂ ਉਹਨਾਂ ਸਟਾਰਟਿੰਗ ਗਾਣੇ ਸੋ ਹਾਈ ਤੋਂ ਹੀ ਕਾਫੀ ਜ਼ਿਆਦਾ ਉਹਨਾਂ ਤੋਂ ਅਸੀਂ ਮਤਲਬ ਕਿ ਉਹਨਾਂ ਦੇ ਫੈਨ ਬਣ ਗਏ ਸੀਗੇ ਕਿ ਜਿਸ ਹਿਸਾਬ ਨਾਲ ਉਹ Song ਕੱਢਦੇ ਸੀਗੇ ਆਪਣੇ ਲਗਾਤਾਰ ਬਿਨਾਂ ਰੁਕੇ, ਜਿੱਦਾਂ ਮਤਲਬ ਉਹਨਾਂ ਕੋਈ ਮੁਕਾਬਲਾ ਸੀਗਾ ਹੀ ਨਹੀਂ ਵਾਕਈ, ਜਿੱਦਾਂ ਉਹ ਆਪਣੇ ਗਾਣੇ 'ਚ ਕਹਿੰਦੇ ਸੀਗੇ।
ਜੀ।
ਅਤੇ ਬਾਕੀ ਅਸੀਂ ਤਾਂ ਕਾਫੀ ਟਾਈਮ ਤੋਂ ਉਹਨਾਂ ਰੂਮ ਦੇ ਵਿੱਚ ਵੀ ਅਸੀਂ ਫੋਟੋਆਂ ਲਵਾਈਆਂ ਉਹਨਾਂ ਦੀਆਂ, ਆਪਣੇ ਵਾਲਪੇਪਰ ਵਗੈਰਾ ਸਾਰਾ ਕੁਛ ਕਰਾਇਆ ਹੈ ਜੀ।
ਜੀ।
ਟਰੈਕਟਰਾਂ 'ਤੇ ਵੀ ਅਸੀਂ ਬਰਾਬਰ ਕੀਤਾ ਆ।
ਜੀ।
ਹਾਂਜੀ, ਬਹੁਤ ਪਰ ਦੁੱਖ ਬਹੁਤ ਲੱਗਾ ਸੀਗਾ ਜਦੋਂ ਗਏ ਸੀਗੇ।
ਜੀ।
ਹਾਂਜੀ, ਪਰ ਉਦੋਂ ਆਉਣ ਦਾ ਟਾਈਮ ਨਹੀਂ ਲੱਗਾ ਸੀਗਾ, ਭੋਗ 'ਤੇ ਆਏ ਸੀਗੇ ਇਸ ਤੋਂ ਪਹਿਲਾਂ ਅਸੀਂ, ਉਸ ਤੋਂ ਬਾਅਦ ਦੁਬਾਰਾ ਹੁਣ ਆਏ ਹਾਂ ਅਸੀਂ ਜੀ ਕਾਫੀ ਟਾਈਮ ਬਾਅਦ।
ਜੀ।
ਹਾਂਜੀ।
ਤਾਂ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ, ਉਸ ਟਾਈਮ ਤੁਸੀਂ ਕਿੱਥੇ ਸੀਗੇ? ਇੰਡੀਆ ਦੇ ਵਿੱਚ ਸੀ ਜਾਂ ਫਿਰ ਦੁਬਈ ਸੀਗੇ?
ਨਹੀਂ ਨਹੀਂ, ਅਸੀਂ ਉਸ ਵੇਲੇ ਘਰੇ ਹੀ ਸੀਗੇ ਅਤੇ ਅਸੀਂ ਆਪਣਾ ਇੱਦਾਂ ਨੋਰਮਲੀ ਘਰ ਦੇ ਕੰਮ ਵਗੈਰਾ ਕਰਦੇ ਪਏ ਸੀ ਆਪਣਾ, ਅਤੇ ਇੱਦਾਂ ਰੈਂਡਮਲੀ ਮੇਰੇ ਤੋਂ ਕਿਸੇ ਥਰੂ ਨਿਊਜ਼ ਮਿਲੀ ਅਤੇ ਕਾਫੀ ਮੈਂ ਪਹਿਲਾਂ ਤਾਂ ਵਿਸ਼ਵਾਸ ਨਹੀਂ ਹੋ ਰਿਹਾ ਸੀਗਾ ਕਿ ਇਹ ਸੱਚ ਹੈ ਕਿ ਝੂਠ ਹੈ।
ਜੀ।
Then ਉਸ ਤੋਂ ਬਾਅਦ ਜਿੱਦਾਂ YouTube ਵਗੈਰਾ 'ਤੇ ਅਤੇ ਹੋਰ ਨਿਊਜ਼ ਚੈਨਲ ਹੈ, ਜਦੋਂ ਦੇਖਿਆ ਤਾਂ ਬੜਾ ਉਹ ਮਨ ਖਰਾਬ ਜਿਹਾ ਹੋਇਆ, ਕਾਫੀ ਰੋਣਾ ਵੀ ਬਥੇਰੀ ਵਾਰੀ ਆਉਂਦਾ ਹੈ ਕਿ ਸਵੇਰੇ ਉੱਠ ਕੇ ਜਿੱਦਾਂ ਅਸੀਂ ਸੋਚਣਾ ਕਿ ਸੱਚੀ ਉਹ ਬੰਦਾ ਸਾਡੇ ਵਿੱਚ ਇਸ ਵੇਲੇ ਹੈ ਨਹੀਂ।
ਹੁਣ ਵੀ ਜਦੋਂ ਅਸੀਂ ਉਹਨਾਂ ਦੀਆਂ ਫੋਟੋਆਂ ਵਗੈਰਾ ਦੇਖਦੇ ਹਾਂ ਜਾਂ ਉਹਨਾਂ ਦੇ ਪੁਰਾਣੇ ਗਾਣੇ ਵੀ ਸੁਣਦੇ ਹਾਂ, ਤਾਂ ਉਹਨਾਂ ਵਿੱਚ ਇੱਦਾਂ ਲੱਗਦਾ ਨਹੀਂ ਹੈ ਕਿ ਉਹ ਬੰਦਾ ਸਾਡੇ ਵਿੱਚ ਇਸ ਵੇਲੇ ਐਗਜ਼ਿਸਟ ਨਹੀਂ ਕਰਦਾ। ਬਟ ਕੀ ਕਰੇ ਹੁਣ, ਮੰਨਣਾ ਪੈਂਦਾ ਹੈ ਜੀ। ਪਰ ਹੁਣ ਜਿੱਦਾਂ ਹੁਣ ਛੋਟੇ ਸਿੱਧੂ ਭਾਜੀ ਆਇਆ ਤਾਂ ਹੁਣ ਵਧੀਆ ਲੱਗ ਰਿਹਾ ਜੀ ਕਿ ਚਲੋ ਦੁਬਾਰਾ ਤੋਂ ਸਭ ਵਧੀਆ ਠੀਕ ਰਹੂਗਾ ਮਾਹੌਲ, ਬਟ ਉਹਨਾਂ ਦੀ ਯਾਦ ਤਾਂ ਰਹਿੰਦੀ ਹੈ ਜੀ ਹਮੇਸ਼ਾ ਦਿਲ 'ਚ। ਹਾਂਜੀ।
ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਕਿ ਤੁਸੀਂ ਘਰ ਦੇ ਵਿੱਚ ਆਪਣੇ ਰੂਮ ਦੇ ਵਿੱਚ ਇਹਨਾਂ ਦੀਆਂ ਫੋਟੋਆਂ ਲਗਵਾਈਆਂ ਹੋਈਆਂ ਨੇ ਸਿੱਧੂ ਮੂਸੇਵਾਲੇ ਦੀਆਂ, ਹਨਾ? ਨਿੱਕੇ ਸਿੱਧੂ ਦੀ ਫੋਟੋ ਵੀ ਆਪਣੇ ਘਰ ਦੇ ਵਿੱਚ ਲਗਾਉਂਗੇ?
ਹੁਣ ਹਾਂਜੀ, ਜ਼ਰੂਰ ਲਾਵਾਂਗੇ ਜੀ।
ਜੀ।
ਮੈਂ ਦੇਖੂੰਗਾ ਹੁਣ ਜੇ ਪ੍ਰੋਪਰ ਵਧੀਆ ਇੱਕ ਫੋਟੋ, ਜਿੱਦਾਂ ਹੁਣ ਮਾਤਾ ਉਹਨਾਂ ਨੇ ਕਿਹਾ ਕਿ ਸਵਾ ਮਹੀਨੇ ਬਾਅਦ ਉਹਨਾਂ ਨੇ ਫੋਟੋਜ਼ ਵਗੈਰਾ ਵੀ ਵਧੀਆ ਪੋਸਟ ਕਰੂਗੇ, ਤਾਂ ਉਹਨਾਂ ਵਿੱਚੋਂ ਇੱਕ ਵਧੀਆ ਸਿਲੈਕਟ ਕਰਕੇ ਜੋ ਹੋਊਗੀ ਅਸੀਂ ਉਹ ਲਗਾਵਾਂਗੇ ਜ਼ਰੂਰ।
ਜੀ।
ਇਹ ਤਾਂ ਸਾਡਾ ਪੱਕਾ ਹੈ ਜੀ। ਹਾਂਜੀ।
ਜੀ। ਤਾਂ ਪਰਿਵਾਰ 'ਚੋਂ ਹੋਰ ਕਿਸੇ ਨੂੰ ਨਾਲ ਨਹੀਂ ਲੈ ਕੇ ਆਏ?
ਨਹੀਂ ਜੀ, ਅਸੀਂ ਤਿੰਨ ਭਰਾ ਆਏ ਹਾਂ ਜੀ ਇਕੱਠੇ। ਹਾਂਜੀ। ਮਾਤਾ ਉਹਨਾਂ ਦੀ ਵੀ ਸਿਹਤ ਖਰਾਬ ਹੁੰਦੀ, ਉਹਨਾਂ ਦੇ ਵੀ ਜਾਣ ਦੀ ਇੱਛਾ ਹੁੰਦੀ ਹੈ, ਬਾਪੂ ਉਹਨਾਂ ਦੀ ਵੀ, ਬਟ ਹੁਣ ਕੰਮਾਂ ਕਾਰਾਂ ਤੋਂ ਉਹਨਾਂ ਨੂੰ ਵੀ ਟਾਈਮ ਨਹੀਂ ਮਿਲਦਾ, ਫਿਰ ਅਸੀਂ ਆਪੇ ਹੀ ਆਏ ਹਾਂ ਜੀ ਤਿੰਨੋਂ ਜਣੇ।
ਜੀ। ਤਾਂ ਜਦੋਂ ਨਿਊਜ਼ ਚੈਨਲਾਂ 'ਤੇ ਖਬਰ ਚੱਲਦੀ ਆ ਕਿ ਨਿੱਕਾ ਸਿੱਧੂ ਦੁਨੀਆ 'ਤੇ ਆ ਗਿਆ ਨਾ, ਖਬਰ ਤੁਸੀਂ ਦੇਖਦੇ ਹੋ ਤਾਂ ਕਿਹੋ ਜਿਹਾ ਫੀਲ ਹੁੰਦਾ ਹੈ? ਕਹਿੰਦੇ ਆ ਨਾ ਵੀ ਜਦੋਂ ਆਪਣਾ ਕੋਈ ਸੁਪਨਾ ਪੂਰਾ ਹੋ ਜਾਏ ਜਾਂ ਆਪਾਂ ਨੂੰ ਕੋਈ ਇਹੋ ਜਿਹੀ ਚੀਜ਼ ਮਿਲ ਜਾਏ ਜਿਹਦੀ ਅਸੀਂ ਉਡੀਕ ਕਰਦੇ ਹੋਈਏ ਨਾ, ਬੰਦੇ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਸਭ ਤੋਂ ਪਹਿਲਾਂ ਤੁਸੀਂ ਖੁਸ਼ੀ ਕਿਸ ਨਾਲ ਸਾਂਝੀ ਕੀਤੀ ਸੀ?
ਅਸੀਂ ਜੀ ਸਭ ਨਾਲ ਖੁਸ਼ੀ ਸਾਂਝੀ ਕੀਤੀ, ਬਹੁਤ ਜਣਿਆਂ ਨਾਲ ਖੁਸ਼ੀ ਸਾਂਝੀ ਕੀਤੀ, ਯਾਨੀ ਕਿ ਜਦੋਂ ਸਾਨੂੰ ਪਤਾ ਲੱਗਾ ਚਲੋ ਨਿੱਕਾ ਸਿੱਧੂ ਆਇਆ, ਬਹੁਤ ਖੁਸ਼ੀ ਸਾਂਝੀ ਕੀਤੀ, ਜਾਣੀ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ।
ਜੀ।
ਚਲੋ ਮੁੜ ਕੇ ਇੱਕ ਯਾਨੀ ਕਿ ਫੈਮਿਲੀ ਨੂੰ ਹੈ ਨਾ ਸਹਾਰਾ ਮਿਲਿਆ, ਉਹਨਾਂ ਦੀ ਫੈਮਿਲੀ ਨੂੰ ਹੈ ਨਾ ਅਗਾਂਹ ਜੀਣ ਦਾ। ਚਲੋ ਵਧੀਆ ਹੋਇਆ ਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਸਾਨੂੰ। ਹਾਂਜੀ।
ਜੀ।
ਹਾਂਜੀ।
ਜੀ। ਤਾਂ ਬੱਚੇ ਦੇ ਜਨਮ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ ਗਏ, ਨੋਟਿਸ ਤੱਕ ਆ ਗਿਆ ਪਰਿਵਾਰ ਨੂੰ, ਕੁਝ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਨਹੀਂ ਜੀ, ਉਹ ਤਾਂ ਹੁਣ ਧੱਕਾ ਹੀ ਆ ਸਰਕਾਰਾਂ ਕਰਦੀਆਂ ਜੀ, ਉਹ ਤਾਂ ਬੇਕਾਰ ਧੱਕਾ ਹੀ ਆ ਜਾਣੀ, ਉਹ ਨਜਾਇਜ਼ ਆ ਜੀ।
ਜੀ।
ਅਸੀਂ ਕੀ ਸਰਕਾਰਾਂ ਨੂੰ ਕਹਿ ਸਕਦੇ, ਤੁਹਾਨੂੰ ਪਤਾ ਸਰਕਾਰਾਂ ਅੱਗੇ ਸਾਡਾ ਕਾਹਦਾ ਜ਼ੋਰ ਜੀ, ਉਹਨਾਂ ਦਾ ਕਾਹਦਾ ਜ਼ੋਰ, ਉਹਦਾ ਧੱਕਾ ਆ ਜੀ, ਸਿੱਧੀ ਗੱਲ ਆ।
ਜੀ।
ਹਾਂਜੀ।
ਜੀ। ਤਾਂ ਤੁਸੀਂ ਸਿੱਧੂ ਮੂਸੇਵਾਲੇ ਨੂੰ ਕਦੋਂ ਤੋਂ ਫੋਲੋ ਕਰ ਰਹੇ ਹੋ?
ਅਸੀਂ ਸ਼ੁਰੂ ਤੋਂ ਫੋਲੋ ਕਰਦੇ ਜਦ ਤੇ ਉਹ ਸਿੰਗਿੰਗ ਲਾਈਨ 'ਚ ਆਏ ਆ। ਹਾਂਜੀ।
ਜੀ।
ਹਾਂਜੀ ਹਾਂਜੀ।
ਤਾਂ ਸਿੱਧੂ ਮੂਸੇਵਾਲੇ ਦਾ ਕਿਹੜਾ ਗਾਣਾ ਤੁਹਾਡਾ ਫੇਵਰਟ ਹੈ?
ਸਾਰੇ ਫੇਵਰੇਟ ਆ ਜੀ, ਤਕਰੀਬਨ ਸਾਰੇ ਫੇਵਰੇਟ ਆ। ਟੋਚਨ ਗਾਣਾ ਜ਼ਿਆਦਾ ਸੁਣਦਾ ਮੈਂ ਜ਼ਿਆਦਾ।
ਜੀ।
ਹਾਂਜੀ, ਟੋਚਨ ਗਾਣਾ ਜ਼ਿਆਦਾ ਫੇਵਰੇਟ ਹੈ।
ਜੀ।
ਹਾਂਜੀ ਹਾਂਜੀ।
ਜਦੋਂ ਕਦੇ ਤੁਸੀਂ ਉਦਾਸ ਹੁੰਦੇ ਹੋ ਜਾਂ ਫਿਰ ਵਿਹਲੇ ਬੈਠੇ ਹੁੰਦੇ ਹੋ ਤਾਂ ਸਿੱਧੂ ਮੂਸੇਵਾਲੇ ਦਾ ਗਾਣਾ ਸੁਣਦੇ ਹੋ ਜਾਂ ਫਿਰ ਕੁਝ ਹੋਰ ਕਰਦੇ ਹੋ?
ਨਾ ਜੀ, ਤਕਰੀਬਨ ਸਿੱਧੂ ਦੇ ਸੁਣੀਦੇ ਆ ਜੀ ਸਾਰੇ। ਹਾਂਜੀ ਹਾਂਜੀ। ਔਨ ਟਾਈਮ ਵੀ ਗੱਡੀ 'ਚ ਵਗੈਰਾ ਹੋਰ ਸਿੱਧੂ ਦੇ ਗਾਣੇ 'ਚ ਸੁਣੀਦੇ ਜ਼ਿਆਦਾਤਰ।
ਜੀ।
ਹਾਂਜੀ ਹਾਂਜੀ।
ਤੇ ਅੱਜ ਯਾਰਾਂ ਦੋਸਤਾਂ ਨੂੰ ਵੀ ਦੱਸ ਕੇ ਆਏ ਸੀਗੇ ਹਵੇਲੀ ਚੱਲੇ ਹੋ?
ਹਾਂਜੀ ਹਾਂਜੀ ਜੀ, ਉੱਦਾਂ ਪਿੰਡ ਛੁੱਟੀ ਸੀਗੀ ਅੱਜ ਸੰਡੇ ਕਰਕੇ ਜੀ, ਸਾਨੂੰ ਵੀ ਉੱਦਾਂ ਵੀ ਪਿੰਡ ਛੁੱਟੀ ਸੀ, ਮੁੰਡਾ ਵੀ ਕੰਮ 'ਤੇ ਜਾਂਦਾ ਕਰਕੇ ਛੁੱਟੀ ਸੀਗੀ, ਤਾਂ ਕਰਕੇ ਫਿਰ ਆਪਾਂ ਤਿੰਨਾਂ ਨੇ ਪਲੈਨ ਕੀਤਾ ਵੀ ਚਲੋ ਜਾ ਆਉਂਦੇ ਹਾਂ। ਹਾਂਜੀ।
ਜੀ।
ਹਾਂਜੀ ਹਾਂਜੀ।
ਜੀ। ਤਾਂ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਮਨੀ ਹੈ ਜੀ।
ਤੁਸੀਂ ਵੀ ਹੁਸ਼ਿਆਰਪੁਰ ਤੋਂ ਆਏ ਹੋ?
ਹਾਂਜੀ, ਮੈਂ ਦੁਬਈ ਡਰਾਈਵਰੀ ਕਰਦਾ। ਅਸੀਂ ਬਾਹਰ ਵੀ ਗੱਡੀ 'ਚ ਸਿੱਧੂ ਭਾਈ ਦੇ ਗਾਣੇ ਸੁਣੀਦੇ ਸੀ।
ਜੀ।
ਤਗੜੇ ਫੈਨ ਆ ਅਸੀਂ, ਇਕੱਠੇ ਕੰਮ ਕਰਦੇ ਸੀਗੇ ਦੋਨੇ।
ਜੀ।
ਹਾਂਜੀ।
ਇਹਨਾਂ ਦੇ ਨਾਲ ਹੀ ਖੜ।
ਜੀ, ਤਾਂ ਕਿੰਨਾ ਟਾਈਮ ਹੋਇਆ ਤੁਹਾਨੂੰ ਦੁਬਈ ਤੋਂ ਆਇਆ?
ਜੀ। ਦੁਬਈ ਨੂੰ ਮੈਨੂੰ 2 ਮਹੀਨੇ ਹੋ ਗਏ ਆਇਆ ਨੂੰ। ਬਹੁਤ ਟਾਈਮ ਦੀ ਪਲੈਨਿੰਗ ਬਣਾਉਂਦੇ ਸੀ, ਜਾਵਾਂਗੇ ਜਾਵਾਂਗੇ, ਕੰਮਾਂ ਕਾਰਾਂ 'ਚ ਟਾਈਮ ਨਹੀਂ ਲੱਗਦਾ ਅਤੇ ਅੱਜ ਸਵੇਰ ਦੇ 5 ਵਜੇ ਦੇ ਘਰੋਂ ਨਿਕਲੇ ਹੋ ਅਸੀਂ। ਹਾਂਜੀ।
ਓਕੇ, ਤੇ ਜਦੋਂ ਤੁਸੀਂ ਕਿਹਾ ਕਿ ਤੁਸੀਂ 2 ਮਹੀਨੇ ਹੋ ਗਏ ਇੰਡੀਆ ਆਇਆ ਨੂੰ, ਹਨਾ, ਪਲੈਨਿੰਗ ਬਣ ਰਹੀ ਸੀਗੀ, ਪਰ ਅੱਜ ਖੁਸ਼ ਹੋ ਕਿ ਇਸ ਮੌਕੇ ਤੇ ਪਹੁੰਚੇ ਹੋ?
ਹਾਂਜੀ, ਖੁਸ਼ੀ ਸੀਗੀ ਤਦੇ ਪਹੁੰਚਿਆ ਸੀਗਾ, ਜਾ ਕੇ ਆਉਣਾ ਜੋ ਮਰਜ਼ੀ ਹੋ ਜੇ। ਸਵੇਰ ਦੇ 5 ਵਜੇ ਦੇ ਘਰੋਂ ਤੁਰੇ ਹੋ ਆ, 4-5 ਘੰਟੇ ਸਾਨੂੰ ਲੱਗ ਜਾਂਦੇ ਹੁਸ਼ਿਆਰਪੁਰ ਆਉਂਦਿਆਂ ਨੂੰ।
ਜੀ।
ਹਾਂਜੀ।
ਤਾਂ ਘਰੇ ਦੱਸ ਕੇ ਆਏ ਹੋ?
ਹਾਂਜੀ, ਘਰੇ ਦੱਸ ਕੇ ਆਇਆ, ਘਰ ਦੇ ਕਹਿੰਦੇ ਜਾ ਕੇ ਆਓ ਜੀ।
ਜੀ, ਤਾਂ ਕਿਸੇ ਪਰਿਵਾਰਕ ਮੈਂਬਰ ਨੇ ਜਿੱਦ ਨਹੀਂ ਕੀਤੀ ਕਿ ਅਸੀਂ ਵੀ ਨਾਲ ਜਾਣਾ, ਤੁਸੀਂ ਇਕੱਲੇ ਚੱਲੇ ਹੋ?
ਜੀ। ਕਰਦੇ ਸੀ ਜਿੱਦ, ਫਿਰ ਸਾਡੇ ਕੋਲ ਗੱਡੀ ਛੋਟੀ ਸੀ, ਫਿਰ ਤਾਂ ਕਰਕੇ ਤਿੰਨੇ ਆਏ ਆ। ਫਿਰ ਸਫ਼ਰ ਲੰਬਾ ਸੀ, ਘਰਦਿਆਂ ਨੂੰ ਲੰਬੇ ਸਫ਼ਰ 'ਚ ਲਿਆਉਣਾ ਸਹੀ ਨਹੀਂ ਉਹ, ਤਾਂ ਕਰਕੇ ਅਸੀਂ ਤਿੰਨੇ ਆ ਗਏ ਆ।
ਜੀ। ਜੀ।
ਅਸੀਂ ਤਾਂ ਘੁੰਮਦੇ ਫਿਰਦੇ ਰਹੀਦਾ, ਬਾਹਰ ਵੀ ਡਰਾਈਵਰੀ ਕਰਦੇ, ਸਫ਼ਰ ਕਰ ਲਈਦਾ ਲੰਬਾ।
ਜੀ।
ਜੀ।
ਤਾਂ ਫਿਰ ਅਗਲੇ ਵਾਰ ਪੂਰੇ ਪਰਿਵਾਰ ਨੂੰ ਲੈ ਕੇ ਪਹੁੰਚੋਗੇ?
ਹਾਂਜੀ ਹਾਂਜੀ, ਪੂਰਾ ਪਰਿਵਾਰ ਅਗਲੀ ਵਾਰੀ ਲੈ ਕੇ ਆਵਾਂਗੇ, ਬੱਸ ਲੈ ਕੇ ਆਵਾਂਗੇ ਪਿੰਡੋਂ ਅਗਲੀ ਵਾਰੀ।
ਜੀ। ਜੀ।
ਹੁਣ ਵੀ ਬੱਸਾਂ ਆ ਰਹੀਆਂ ਬਹੁਤ, ਤਾਂ ਆਪਾਂ ਵੀ ਬੱਸ ਲੈ ਕੇ ਆਵਾਂਗੇ ਅਗਲੀ ਵਾਰੀ ਪਿੰਡੋਂ।
ਜੀ, ਤਾਂ ਫਿਰ ਇਹ ਵਾਲੀ ਬੱਸ ਦੇਖ ਕੇ ਤੁਹਾਡੇ ਮਨ 'ਚ ਖਿਆਲ ਆਇਆ ਕਿ ਆਪਾਂ ਆਪਣੀ ਫੈਮਿਲੀ ਲੈ ਕੇ ਆਣੇ, ਹੁਣ ਬੱਸੇ ਲੈ ਕੇ ਆਵਾਂਗੇ?
ਹਾਂਜੀ ਹਾਂਜੀ, ਲੋਹੜੀ ਜਦੋਂ ਪਾਉਣੀ ਆਪਾਂ ਬੱਸ ਲੈ ਕੇ ਆਵਾਂਗੇ, ਪਿੰਡੋਂ ਬੱਸਾਂ ਲੈ ਕੇ ਆਵਾਂਗੇ ਅਸੀਂ ਵੀ।
ਜੀ।
ਹਾਂਜੀ।
ਤਾਂ ਤੁਸੀਂ ਵੀ ਨਿੱਕੇ ਸਿੱਧੂ ਦੀ ਲੋਹੜੀ ਆਪਣੇ ਪਿੰਡ ਵੰਡੋਗੇ?
ਵੰਡਾਂਗੇ ਵੰਡਾਂਗੇ, ਜ਼ਰੂਰ ਵੰਡਾਂਗੇ, ਬਹੁਤ ਖੁਸ਼ੀ ਹੈ ਜੀ ਸਾਨੂੰ।
ਜੀ।
ਇੱਥੇ ਹੀ ਮਨਾਵਾਂਗੇ ਆ ਕੇ, ਪਰਿਵਾਰ ਨਾਲ ਖੁਸ਼ੀ ਸਾਂਝੀ ਕਰਾਂਗੇ ਜੀ।
ਜੀ।
ਹਾਂਜੀ।
ਤਾਂ ਸਿੱਧੂ ਮੂਸੇਵਾਲੇ ਦਾ ਕਿਹੜਾ ਗੀਤ ਹੈ ਜਿਹੜਾ ਤੁਹਾਨੂੰ ਵਧੀਆ ਲੱਗਦਾ ਹੈ?
ਗਾਣੇ ਅਸੀਂ ਸਾਰੇ ਸੁਣੀਦੇ ਸੀਗੇ ਜੀ, ਅਸੀਂ ਤਾਂ ਸਾਊਥ ਇੰਡੀਆ ਵਾਲੇ ਵੀ ਸੁਣਨ ਲਏ ਸੀ ਸਿੱਧੂ ਮੂਸੇਵਾਲੇ ਦੇ ਗਾਣੇ। ਸਾਊਥ ਇੰਡੀਆ ਦੀ ਕੰਪਨੀ ਸੀ ਜਿਹਦੇ 'ਚ ਕੰਮ ਕਰਦੇ ਸੀ, ਸਾਰੇ ਬੰਦੇ ਸਿੱਧੂ ਦੇ ਗਾਣੇ ਸੁਣਨ ਲਾਏ ਹੋਏ ਸੀਗੇ, ਉਹ ਵੀ ਸਾਰੇ ਸੁਣਦੇ ਸੀ।
ਜੀ।
ਨਾਲੇ ਗੱਡੀ 'ਚ ਬੈਠਣ ਸਾਰ ਕਹਿ ਦਿੰਦੇ ਸਿੱਧੂ ਦੇ ਗਾਣੇ ਲਾ ਲਓ।
ਜੀ।
ਜੀ।
ਅੱਛਾ, ਦੁਬਈ ਦੇ ਵਿੱਚ ਕਿਹੋ ਜਿਹਾ ਮਾਹੌਲ ਹੁੰਦਾ ਸੀਗਾ ਜਦੋਂ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਆਉਂਦਾ ਸੀ ਜਾਂ ਫਿਰ ਕੋਈ ਗੀਤ ਨਵਾਂ ਰਿਲੀਜ਼ ਕਰਦਾ ਸੀ ਪਰਿਵਾਰ?
ਦੁਬਈ 'ਚ ਜਦੋਂ ਸਿੱਧੂ ਦਾ ਸ਼ੋਅ ਸੀਗਾ, ਸਾਰੀਆਂ ਬੱਸਾਂ 'ਤੇ ਫਲੈਕਸਾਂ ਲੱਗੀਆਂ ਰੋਡ 'ਤੇ ਇੱਦਾਂ ਜਾਂਦੀਆਂ, ਬਹੁਤ ਵਧੀਆ ਲੱਗਦਾ ਸੀ ਦੇਖਣ ਨੂੰ, ਆਪਣੇ ਬੰਦਿਆਂ ਦੀ ਤਰੱਕੀ ਆ। ਬੱਸਾਂ ਰੋਡਾਂ 'ਤੇ ਇੱਦਾਂ ਚੱਲਦੀਆਂ, ਫਲੈਕਸਾਂ ਵੱਡੀਆਂ ਵੱਡੀਆਂ ਬੱਸਾਂ 'ਤੇ ਲੱਗੀਆਂ, ਇੱਦਾਂ ਚੱਲਦੀਆਂ ਰੋਡਾਂ 'ਤੇ।
ਜੀ।
ਬਹੁਤ ਵਧੀਆ ਮਾਹੌਲ ਸੀਗਾ। ਅਸੀਂ ਦੁਬਈ ਵੀ ਸ਼ੋਅ ਦੇਖਿਆ ਸੀ ਸਿੱਧੂ ਦਾ ਜਦੋਂ ਆਇਆ ਸੀਗਾ, ਉੱਥੇ ਵੀ ਪਹੁੰਚੇ ਸੀਗੇ ਅਸੀਂ।
ਜੀ।
ਜੀ।
ਤਾਂ ਪਹਿਲੀ ਵਾਰੀ ਆਏ ਹੋ ਕਿ ਇਸ ਤੋਂ ਪਹਿਲਾਂ ਵੀ ਕਦੇ ਹਵੇਲੀ ਆਏ ਸੀਗੇ?
ਨਹੀਂ ਨਹੀਂ, ਅਸੀਂ ਪਹਿਲੀ ਵਾਰੀ ਆਏ ਆ। ਪਹਿਲਾਂ ਦੁਬਈ ਸ਼ੋਅ ਦੇਖਿਆ ਸੀਗਾ, ਹੁਣ ਦੁਬਈ ਤੋਂ ਬਾਅਦ ਸਿੱਧਾ ਇੱਥੇ ਆਏ ਆ।
ਜੀ।
ਜੀ।
ਜਦੋਂ ਤੁਸੀਂ ਦੁਬਈ ਸ਼ੋਅ ਦੇ ਵਿੱਚ ਗਏ ਸੀਗੇ ਸਿੱਧੂ ਮੂਸੇਵਾਲੇ ਦੇ, ਤੇ ਮਨ ਦੇ ਵਿੱਚ ਖਿਆਲ ਸੀਗਾ ਕਿ ਕਦੇ ਮੁਲਾਕਾਤ ਕਰਾਂਗੇ?
ਮੁਲਾਕਾਤ ਉੱਥੇ ਦੁਬਈ ਤਾਂ ਸਿਕਿਉਰਿਟੀ ਬਹੁਤ ਹੁੰਦੀ, ਇੱਦਾਂ ਲਾਗੇ ਜਾਣ ਨਹੀਂ ਦਿੰਦੇ। ਇੱਥੇ ਸੋਚਿਆ ਸੀ ਜਾਵਾਂਗੇ, ਪਰ ਕਿਸਮਤ 'ਚ ਨਹੀਂ ਮਿਲ ਹੋਇਆ। ਚਲੋ ਹੁਣ ਟਾਈਮ ਕੱਢ ਕੇ ਆਏ ਆ।
ਜੀ।
ਹੁਣ ਵੀ ਨਹੀਂ ਮਿਲਣ ਨਹੀਂ ਦੇਣਾ ਛੋਟੇ ਬੱਚੇ ਨੂੰ, ਸਿਕਿਉਰਿਟੀ ਲਾਈ ਆ, ਸਵਾ ਮਹੀਨੇ ਲਈ ਬੰਦ ਕੀਤਾ।
ਜੀ।
ਜੀ।
ਕਰੇ। ਸੋ ਇਹ ਨੌਜਵਾਨ ਜਿਹੜੇ ਨੇ ਦੁਬਈ ਤੋਂ ਇੰਡੀਆ ਆਉਂਦੇ ਨੇ, ਇੰਡੀਆ ਆਉਂਦੇ ਹੀ ਸਭ ਤੋਂ ਪਹਿਲਾਂ ਇਹਨਾਂ ਦੀ ਜਿੱਦ ਸੀ ਕਿ ਅਸੀਂ ਹਵੇਲੀ ਪਹੁੰਚਣਾ। ਅੱਜ ਇਸ ਮੌਕੇ ਤੇ ਪਹੁੰਚੇ ਤਾਂ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਤਾਂ ਇਹਨਾਂ ਨੇ ਕਿਹਾ ਕਿ ਅਸੀਂ ਮਿਲਣਾ ਚਾਹੁੰਦੇ ਸੀ ਪਰ ਸਾਡਾ ਸੁਪਨਾ ਪੂਰਾ ਨਹੀਂ ਹੋਇਆ, ਪਰ ਨਿੱਕੇ ਸਿੱਧੂ ਨੂੰ ਮਿਲਣ ਦੀ ਜਿਹੜੀ ਚਾਹਤ ਹੈ ਉਹ ਵੀ ਇਹਨਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ। Sky News Punjab ਦੇ ਲਈ ਮਾਨਸਾ ਤੋਂ ਪ੍ਰਵੀਨ ਦੇ ਨਾਲ ਮੈਂ ਮੀਨਾਕਸ਼ੀ ਧਾਰੀਵਾਲ।